ਅੱਜ ਫਾਜ਼ਿਲਕਾ ਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ ਦੇ ਵੱਖ-ਵੱਖ ਸਕੂਲਾਂ ਚੋਂ ਆਏ ਵੱਖ-ਵੱਖ ਕੰਪਿਊਟਰ ਅਧਿਆਪਕਾਂ ਅਤੇ ਹੋਰ ਉਹਨਾਂ ਦੇ ਨਾਲ ਅਧਿਆਪਕ ਯੂਨੀਅਨ, ਸਟੂਡੈਂਟ ਯੂਨੀਅਨ ਅਤੇ ਕਿਸਾਨ ਯੂਨੀਅਨਾਂ ਵੱਲੋਂ ਇਕੱਠੇ ਹੋ ਕੇ ਕੰਪਿਊਟਰ ਅਧਿਆਪਕਾਂ ਦੇ ਹੱਕ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਹਾਂਜੀ, ਜਾਣਕਾਰੀ ਮੁਤਾਬਕ ਪੰਜਾਬ ਵਿੱਚ ਪਿਛਲੇ ਪੈਂਤੀ ਦਿਨਾਂ ਤੋਂ ਕੰਪਿਊਟਰ ਅਧਿਆਪਕਾਂ ਵੱਲੋਂ ਮਰਨ ਵਰਤ ਚੱਲ ਰਿਹਾ ਹੈ ਅਤੇ ਇੱਕ ਕੰਪਿਊਟਰ ਅਧਿਆਪਕ ਜੋਨੀ ਸਿੰਗਲਾ ਨਾਮ ਦਾ ਮੁੱਖ ਮੰਤਰੀ ਦੇ ਕੋਲ ਕੰਪਿਊਟਰ ਅਧਿਆਪਕਾਂ ਦੇ ਹੱਕਾਂ ਅਤੇ ਹਿੱਤਾਂ ਦੀ ਰਾਖੀ ਲਈ ਮਰਨ ਵਰਤ ਤੇ ਬੈਠਾ ਹੈ, ਪਰ ਸਰਕਾਰ ਵੱਲੋਂ ਉਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਰੋਸ ਸਰੂਪ ਜ਼ਿਲ੍ਹੇ ਦੇ ਸਮੂਹ ਕੰਪਿਊਟਰ ਅਧਿਆਪਕਾਂ ਵਿੱਚ ਸਰਕਾਰ ਪ੍ਰਤੀ ਗੁੱਸਾ ਪਾਇਆ ਜਾ ਰਿਹਾ ਹੈ ਅਤੇ ਅੱਜ ਸਮੂਹ ਕੰਪਿਊਟਰ ਅਧਿਆਪਕਾਂ ਨੇ ਇਕੱਠਿਆਂ ਹੋ ਕੇ ਨਾਲ ਡੀਟੀਐਫ ਤੇ ਸਟੂਡੈਂਟ ਯੂਨੀਅਨ ਅਤੇ ਕਿਸਾਨ ਯੂਨੀਅਨਾਂ ਦੇ ਸਮੇਤ ਪਰਿਵਾਰਾਂ ਅਤੇ ਸਮੇਤ ਬੱਚਿਆਂ ਸਮੇਤ ਫਾਜ਼ਿਲਕਾ ਦੇ ਸ਼੍ਰੀ ਵਿਵੇਕਾਨੰਦ ਪਾਰਕ ਤੋਂ ਰੋਸ ਪ੍ਰਦਰਸ਼ਨ ਸ਼ੁਰੂ ਕੀਤਾ, ਜੋ ਕਿ ਫਾਜ਼ਿਲਕਾ ਦੇ ਵੱਖ-ਵੱਖ ਬਾਜ਼ਾਰਾਂ ਜਿਵੇਂ ਕਿ ਗਾਂਧੀ ਮੁਹੱਲਾ, ਗਾਂਧੀ ਚੌਂਕ, ਰਾਮ ਕੀਰਤਨ ਸਭਾ ਮੰਦਰ ਸੜਕ, ਗਊਸ਼ਾਲਾ ਰੋਡ ਤੋਂ ਹੁੰਦਾ ਹੋਇਆ ਸਥਾਨਕ ਲਾਲ ਬੱਤੀ ਚੌਂਕ ਫਾਜ਼ਿਲਕਾ ਤੇ ਪੁੱਜਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕੰਪਿਊਟਰ ਅਧਿਆਪਕ ਬੱਚਿਆਂ ਸਮੇਤ ਹਾਜ਼ਰ ਹੋਏ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇਹਨਾਂ ਵੱਲੋਂ ਲਾਲ ਬੱਤੀ ਚੌਂਕ ਤੇ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ ਗਿਆ ਅਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਕਿਹਾ ਗਿਆ ਕਿ ਰਾਜਪਾਲ ਵੱਲੋਂ ਦਿੱਤੇ ਗਏ ਨਿਯੁਕਤੀ ਪੱਤਰ ਵਿੱਚ ਉਹਨਾਂ ਤੇ ਸੀ ਐਸ ਆਰ ਰੂਲ ਲਾਗੂ ਹੁੰਦੇ ਹਨ, ਪਰ ਪੰਜਾਬ ਸਰਕਾਰ ਜੋ ਕਿ ਮੁਲਾਜ਼ਮਾਂ ਦੇ ਹਿੱਤਾਂ ਦੀ ਰਾਖੀ ਹੋਣ ਦਾ ਦਾਅਵਾ ਭਰ ਕੇ ਸੱਤਾ ਵਿੱਚ ਆਈ ਸੀ, ਸਾਰਿਆਂ ਨਾਲੋਂ ਵੱਡਾ ਖਿਲਵਾੜ ਕਰ ਰਹੀ ਹੈ ਅਤੇ ਕੰਪਿਊਟਰ ਅਧਿਆਪਕਾਂ ਨਾਲ ਧੱਕੇਸ਼ਾਹੀ ਕਰ ਰਹੀ ਹੈ। ਉਹਨਾਂ ਦੀਆਂ ਮੰਗਾਂ ਹਨ ਕਿ ਉਹਨਾਂ ਨੂੰ ਵੀ ਸੀ ਐਸ ਆਰ ਰੂਲ ਦੇ ਮੁਤਾਬਿਕ ਸਰਵਿਸ ਵਿੱਚ ਬਾਕੀ ਅਧਿਆਪਕਾਂ ਦੀ ਤਰ੍ਹਾਂ ਪੱਕਾ ਕੀਤਾ ਜਾਵੇ ਅਤੇ ਉਹਨਾਂ ਦਾ ਬਣਦਾ ਮਾਣ ਸਨਮਾਨ ਅਤੇ ਹਰੇਕ ਰੂਲ ਜੋ ਅਧਿਆਪਕਾਂ ਤੇ ਲਾਗੂ ਹੁੰਦਾ ਹੈ, ਕੰਪਿਊਟਰ ਅਧਿਆਪਕਾਂ ਤੇ ਵੀ ਲਾਗੂ ਕੀਤਾ ਜਾਵੇ, ਜੋ ਕਿ ਮੁੱਖ ਮੰਤਰੀ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਪੰਜਾਬ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਅਤੇ ਕਈ ਵਾਰ ਵਾਅਦੇ ਕਰਨ ਤੋਂ ਬਾਅਦ ਮੁੱਕਰ ਵੀ ਜਾਂਦੇ ਹਨ। ਅਤੇ ਕਿਹਾ ਗਿਆ ਕਿ ਬੀਤੇ ਦਿਨੀ ਸਿੱਖਿਆ ਮੰਤਰੀ ਵੱਲੋਂ ਟਵੀਟ ਕਰਕੇ ਆਪਦੇ ਅਫੀਸ਼ੀਅਲ ਟਵਿੱਟਰ ਹੈਂਡਲ ਤੇ ਕਿਹਾ ਗਿਆ ਸੀ ਕੰਪਿਊਟਰ ਅਧਿਆਪਕਾਂ ਨੂੰ ਦੀਵਾਲੀ ਤੇ ਵੱਡਾ ਤੋਹਫਾ ਮਿਲੇਗਾ, ਪਰ ਕਈ ਦੀਵਾਲੀਆਂ ਨਿਕਲ ਜਾਣ ਤੋਂ ਬਾਅਦ ਵੀ ਕੰਪਿਊਟਰ ਅਧਿਆਪਕਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਅੱਜ ਕੰਪਿਊਟਰ ਅਧਿਆਪਕ ਸੜਕਾਂ ਤੇ ਉਤਰ ਆਏ ਹਨ ਅਤੇ ਇਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ। ਉਹਨਾਂ ਕਿਹਾ ਜੋ ਕੰਪਿਊਟਰ ਅਧਿਆਪਕ ਕੰਪਿਊਟਰ ਅਧਿਆਪਕਾਂ ਦੇ ਹਿੱਤਾਂ ਅਤੇ ਹੱਕਾਂ ਦੀ ਰਾਖੀ ਲਈ ਮਰਨ ਵਰਤ 'ਤੇ ਬੈਠਾ ਹੈ, ਜੇਕਰ ਉਹਦੀ ਸਿਹਤ ਨਾਲ ਕੋਈ ਵੀ ਖਿਲਵਾੜ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ ਅਤੇ ਪੰਜਾਬ ਸਰਕਾਰ ਦੇ ਇਸ ਤੋਂ ਬਾਅਦ ਸਮੂਹ ਅਧਿਆਪਕ ਵਰਗ ਸੜਕਾਂ ਤੇ ਉਤਰ ਆਏਗਾ ਅਤੇ ਸੰਘਰਸ਼ ਨੂੰ ਤਿੱਖਾ ਕਰਕੇ ਸਰਕਾਰ ਵੱਲ ਸੇਧ ਦੇਵੇਗਾ, ਜਿਸ ਤਹਿਤ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ, ਕਿਸੇ ਵੀ ਕਸਬੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਆਗੂ ਤੇ ਐਮ ਐਲ ਏ ਨੂੰ ਬੋਲਣ ਚਾਲਣ ਨਹੀਂ ਦਿੱਤਾ ਜਾਵੇਗਾ ਅਤੇ ਆਮ ਆਦਮੀ ਦੇ ਆਗੂਆਂ ਦਾ ਘਰ ਘਰ ਜਾ ਕੇ ਘਿਰਾਵ ਕੀਤਾ ਜਾਵੇਗਾ ਅਤੇ ਲੋਕ ਮਾਰੂ ਨੀਤੀਆਂ ਦਾ ਬਖਾਨ ਸਮੂਹ ਪਿੰਡਾਂ ਪਿੰਡਾਂ ਅਤੇ ਮੁਹੱਲਾ ਮੁਹੱਲਾ ਤੇ ਵਾਰਡਾਂ ਵਾਰਡਾਂ ਵਿੱਚ ਕੀਤਾ ਜਾਵੇਗਾ। ਇੱਥੇ ਬੋਲਦੇ ਅਧਿਆਪਕਾਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪਰ ਮੈਂ ਇੱਥੇ ਦੱਸ ਦਵਾਂ ਕਿ ਭਗਤ ਸਿੰਘ ਦੇ ਪੈਰਾਂ ਦੀ ਧੂਲ ਵੀ ਨਹੀਂ ਹੈ ਇਹ ਸਰਕਾਰ।
ਤੇ ਜਿਸ ਚੋਣ ਨਿਸ਼ਾਨ ਨੂੰ ਇਹਨਾਂ ਨੇ ਝਾੜੂ ਬਣਾ ਕੇ ਪੰਜਾਬ ਦੇ ਅੰਦਰ ਸਰਕਾਰ ਬਣਾਈ ਹੈ, ਸਾਨੂੰ ਪਤਾ ਹੈ ਵੀ ਝਾੜੂ ਦੇ ਨਾਲ ਸਫਾਈ ਕਿੱਡੀ ਵਧੀਆ ਹੁੰਦੀ ਹੈ, ਤੇ ਕਿਤੇ ਇਹ ਨਾ ਹੋਵੇ ਇਸੇ ਝਾੜੂ ਦੇ ਨਾਲ ਇਸ ਸਰਕਾਰ ਦੀ ਸਫਾਈ ਹੋ ਜਾਵੇ। ਤੇ ਵਕਤ ਰਹਿੰਦੇ ਜਿਹੜੀ ਸਰਕਾਰ ਹੈ, ਜੇਕਰ ਉਹ ਸਾਡੀ ਆਵਾਜ਼ ਨੂੰ ਸੁਣ ਲਵੇ ਤਾਂ ਵਧੀਆ। ਜੋਨੀ ਸਿੰਗਲਾ ਜ਼ਰੂਰ ਇੱਕ ਹੈ, ਲੇਕਿਨ ਸੱਤ ਹਜ਼ਾਰ ਕੰਪਿਊਟਰ ਟੀਚਰ ਦੀਆਂ ਦੁਆਵਾਂ ਉਹਦੇ ਨਾਲ ਹੈ। ਜੋ ਤਰਾਸਦੀ ਉਹ ਝੇਲ ਰਿਹਾ ਹੈ, ਉਹੀ ਤਰਾਸਦੀ ਅਸੀਂ ਝੇਲ ਰਹੇ ਹਾਂ। ਤਾਂ ਸਰਕਾਰ ਨੂੰ ਅੱਜ ਅਸੀਂ ਕੰਨ ਖੜੇ ਕਰਨ ਵਾਸਤੇ ਇਹ ਇੱਕ ਮੁਜ਼ਾਹਰਾ ਕੀਤਾ ਹੈ, ਰੋਸ ਪ੍ਰਦਰਸ਼ਨ ਕੀਤਾ ਹੈ ਕਿ ਕੰਪਿਊਟਰ ਅਧਿਆਪਕਾਂ ਦੀ ਆਵਾਜ਼ ਸੁਣੋ। ਇਹ ਜਿਹੜੀ ਬੋਲੀ ਸਰਕਾਰ ਹੈ, ਇਹਦੇ ਤੱਕ ਆਪਣੀ ਆਵਾਜ਼ ਪਹੁੰਚਾਉਣ ਵਾਸਤੇ।
ਲੈ ਕੇ ਆਏ ਸਰ? ਚਲੇ ਨਹੀਂ ਤਾਂ
ਸਰ, ਸਾਡਾ ਪਹਿਲੇ ਮੈਂ ਦੱਸ ਦਵਾਂ ਕਿ ਮੈਂ ਸੱਤਿਆ ਸਰੂਪ ਕੰਪਿਊਟਰ ਅਧਿਆਪਕ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ। ਅਸੀਂ ਅੱਜ ਜਿਹੜਾ ਇੱਥੇ ਇਕੱਠ ਕੀਤਾ ਹੈ ਨਾ ਜੀ, ਸਾਡੇ ਇੱਕ ਸਾਥੀ ਸੰਗਰੂਰ ਮੋਰਚਾ ਸਾਡਾ ਜਿਹੜਾ ਕਿ ਲਗਭਗ ਇੱਕ ਸੌ ਪੱਚੀ ਦਿਨਾਂ ਤੋਂ ਚੱਲ ਰਿਹਾ, ਨੌ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ ਹੋਇਆ ਹੈ ਤੇ ਕੋਈ ਵੀ ਪੋਲੀਟੀਕਲ ਨੁਮਾਇੰਦਾ ਜਾਂ ਐਡਮਿਨਿਸਟ੍ਰੇਸ਼ਨ ਦਾ ਨੁਮਾਇੰਦਾ ਉਹਦੇ ਕੋਲ ਪਤਾ ਕਰਨ ਵੀ ਨਹੀਂ ਗਿਆ ਕਿ ਜੀ ਤੁਹਾਡੀ ਹਾਲਤ ਕੀ ਹੈ। ਸਾਨੂੰ ਬੜਾ ਅਫਸੋਸ ਹੈ ਕਿ ਅਸੀਂ ਸਰਕਾਰ ਦੇ ਨਾਲ ਜਿੰਨਾ ਵੀ ਹੁਣ ਤਾਈਂ ਤੁਸੀਂ ਸਾਡਾ ਮਹਿਕਮਾ ਐਜੂਕੇਸ਼ਨ ਡਿਪਾਰਟਮੈਂਟ ਦੇਖ ਰਹੇ ਹੋ, ਡਿਸਟਰਬ ਡਿਸਟਰਬ ਹੋਇਆ ਹੈ, ਸਾਰਾ ਸਾਡੇ ਕੰਪਿਊਟਰ ਅਧਿਆਪਕਾਂ ਨੇ ਕੀਤਾ। ਉਹਨਾਂ ਨੂੰ ਇਹਨਾਂ ਨੇ ਇੰਨਾ ਇਗਨੋਰ ਕੀਤਾ, ਜਦੋਂ ਕਿ ਅੱਜ ਤੋਂ ਤਿੰਨ ਸਾਲ ਪਹਿਲੇ ਹਰਜੋਤ ਬੈਂਸ ਜੀ ਨੇ ਆਪਦੇ ਇੱਕ ਟਵਿੱਟਰ ਪੇਜ, ਜਿਹੜੇ ਨਾਲ ਆਫੀਸ਼ੀਅਲੀ ਟਵਿੱਟਰ ਪੇਜ ਸੀ, ਉਹਦੇ ਤੇ ਇਹਨਾਂ ਨੇ ਟਵਿੱਟਰ ਮਤਲਬ ਇੱਕ ਟਵੀਟ ਕੀਤਾ ਸੀ ਕਿ ਤੁਹਾਨੂੰ ਦੀਵਾਲੀ ਦਾ ਗਿਫਟ ਦਵਾਂਗੇ। ਤਿੰਨ ਸਾਲ ਹੋ ਗਏ ਨੇ, ਅੱਜ ਤੱਕ ਸਾਨੂੰ ਇਹਨਾਂ ਨੇ ਉਹ ਗਿਫਟ ਦਾ ਨਾਂ ਨਿਸ਼ਾਨ ਨਹੀਂ। ਜਿਹੜਾ ਗਿਫਟ ਇਹਨਾਂ ਨੇ ਕਿਹਾ ਸੀ ਸਰਪ੍ਰਾਈਜ਼ ਹੋਏਗਾ, ਉਹ ਸਰਪ੍ਰਾਈਜ਼ ਹੀ ਨਹੀਂ। ਅੱਜ ਮੇਨ ਜਿਹੜਾ ਸੀ ਇੱਥੇ ਇਕੱਠੇ ਹੋਣ ਦਾ ਸਾਡਾ ਹੈਗਾ ਕਿ ਅਸੀਂ ਅੱਜ ਇੱਥੇ ਇਹਨਾਂ ਲੋਕਾਂ ਦਾ, ਪੰਜਾਬ ਸਰਕਾਰ ਦਾ ਪੁਤਲਾ ਫੂਕਣ ਵਾਸਤੇ ਅਸੀਂ ਆਏ ਹਾਂ ਕਿ ਜੋ ਸਾਡੇ ਨਾਲ ਇਹ ਵਾਅਦਾ ਖਿਲਾਫੀ ਕਰ ਰਹੇ ਨੇ, ਜੋ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ, ਅੱਜ ਤੱਕ ਇੱਕ ਵੀ ਵਾਅਦਾ ਇਹਨਾਂ ਦਾ ਪੂਰਾ ਨਹੀਂ ਹੋਇਆ, ਉਹਦੇ ਖਿਲਾਫ ਤੇ ਸਾਡਾ ਜਿਹੜਾ ਸੰਗਰੂਰ ਇੱਕ ਸਾਥੀ ਬੈਠਾ ਹੈ ਮਰਨ ਵਾਸਤੇ, ਉਹਦੇ ਪੱਖ ਦੇ ਵਿੱਚ ਅਸੀਂ ਅੱਜ ਇੱਥੇ ਇਹਨਾਂ ਦਾ, ਪੰਜਾਬ ਸਰਕਾਰ ਦਾ ਅਰਥੀ ਫੂਕਣ ਮੁਜ਼ਾਹਰਾ ਕਰਨ ਆਏ ਹਾਂ, ਜਿਹੜਾ ਕਿ ਅਸੀਂ ਅੱਜ ਇੱਥੇ ਕਰਾਂਗੇ ਡੀਸੀ। ਉਹਦੇ ਤੋਂ ਬਾਅਦ ਅਸੀਂ ਡੀਸੀ ਮੈਡਮ ਨੂੰ ਮਿਲਾਂਗੇ, ਜੇ ਪੋਸੀਬਲ ਹੋਇਆ, ਜੇ ਉਹ ਸਾਨੂੰ ਮਿਲੇ ਤਾਂ ਅਸੀਂ ਉਹਨਾਂ ਨੂੰ ਵੀ ਮਿਲ ਕੇ ਆਪਦੇ ਇੱਕ ਮੰਗ ਪੱਤਰ ਦੇਵਾਂਗੇ ਜਿਹੜਾ ਸਾਡਾ ਹੋਏਗਾ ਸਾਰਾ। ਜੀ ਸਰ।
ਕੀ ਲੱਗਦਾ ਹੈ, ਮਰਨ ਵਰਤ ਨਾਲ ਸਰਕਾਰ ਮੰਗਾਂ ਮੰਨੇਗੀ?
ਐਵੇਂ ਨਾ ਜੀ, ਇਹ ਤਾਂ ਨਹੀਂ ਅਸੀਂ ਕਹਿ ਸਕਦੇ। ਸਾਨੂੰ ਇਹ ਸੀ, ਇਹ ਸਟੈਪ ਸਾਨੂੰ ਤਾਂ ਚੱਕਣਾ ਪਿਆ ਕਿ ਜਦੋਂ ਤੱਕ ਇਹਨਾਂ ਨੇ ਅੱਜ ਤਾਈਂ ਸਾਡੀ ਕੋਈ ਮੰਗ ਮੰਨੀ ਨਹੀਂ, ਇੱਕ ਵੀ ਸਾਡੀ ਮੰਗ ਨਹੀਂ ਇਹਨਾਂ ਨੇ ਮੰਨੀ ਜਿਹੜੀ ਸਾਡੇ ਆਰਡਰਾਂ ਦੇ ਵਿੱਚ ਲਿਖਿਆ ਹੋਇਆ। ਸਾਰੀਆਂ ਗੱਲਾਂ ਹੈਗੀਆਂ, ਕੋਈ ਅਸੀਂ ਐਵੇਂ ਨਹੀਂ ਮੰਗ ਰਹੇ ਕਿ ਅੱਜ ਪੈਦਾ ਕੀਤੀਆਂ ਮੰਗਾਂ ਨਹੀਂ ਹੈਗੀਆਂ। ਆਰਡਰ ਜਦੋਂ ਸਾਨੂੰ ਦੋ ਹਜ਼ਾਰ ਗਿਆਰਾਂ ਦੇ ਵਿੱਚ ਰੈਗੂਲਰ ਆਰਡਰ ਦਿੱਤੇ ਸੀ, ਉਦੋਂ ਦੇ ਇਹਨਾਂ ਨੇ ਜਿਹੜੀਆਂ ਮੰਗਾਂ ਸੀ, ਅਸੀਂ ਤਾਂ ਉਹਨਾਂ ਨੂੰ ਹੀ ਪੂਰਾ ਕਰਨ ਤੇ ਲੱਗੇ ਹਾਂ, ਕੋਈ ਨਵੀਂ ਮੰਗ ਅਸੀਂ ਨਹੀਂ।
ਕਿਸ ਤਰ੍ਹਾਂ ਦੀ ਮੰਗ ਸੀ?
ਸਾਡੀ ਡੀਏ, ਇਹਨਾਂ ਨੇ ਡੀਏ ਸਾਨੂੰ ਪਹਿਲਾਂ ਮਿਲਦੇ। ਪਹਿਲੇ ਤਾਂ ਸਾਨੂੰ ਕੀ ਸੀ ਕਿ ਸਾਡਾ ਮਰਜਿੰਗ ਕਰਨੀ ਚਾਹੀਦੀ ਸੀ ਡਿਪਾਰਟਮੈਂਟ ਦੇ ਵਿੱਚ, ਸਾਡੇ ਤੇ ਸੀਐਸਆਰ ਰੂਲ ਲਾਗੂ ਹੋਣੇ ਚਾਹੀਦੇ ਸੀ, ਜਿਹੜੇ ਇਹਨਾਂ ਨੇ ਨਹੀਂ ਕੀਤੇ।
ਉਹਦੇ ਤੋਂ ਬਾਅਦ ਆਪ ਦੀ ਸਰਕਾਰ ਨੇ ਆ ਕੇ ਸਾਡਾ ਡੀਏ ਫਰੀਜ਼ ਕਰਤਾ। ਡੀਏ ਫਰੀਜ਼ ਕਰਨ ਦਾ ਮਤਲਬ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੋ ਸਾਨੂੰ ਜਿੰਨਾ ਮਿਲ ਰਿਹਾ ਸੀ, ਉਨਾ ਹੀ ਮਿਲ ਰਿਹਾ। ਲੋਕਾਂ ਦਾ ਦੂਜੇ ਡਿ- ਸਾਡੇ ਡਿਪਾਰਟਮੈਂਟ ਵਿੱਚ ਦੂਜੇ ਅਧਿਆਪਕਾਂ ਦਾ ਡੀਏ ਵੱਧ ਰਿਹਾ, ਸਾਡਾ ਨਹੀਂ ਵੱਧ ਰਿਹਾ। ਸੈਕੰਡਲੀ, ਸਾਨੂੰ ਇਹਨਾਂ ਨੇ ਸੀਐਸਆਰ ਰੂਲਸ ਦੀ ਗੱਲ ਕੀਤੀ ਸੀ, ਉਹ ਵੀ ਆਪ ਦੀ ਸਰਕਾਰ ਨੇ ਆ ਕੇ ਸਾਰਿਆਂ ਨੂੰ ਦੇਣ ਦੀ ਬਜਾਏ ਸਾਡੇ ਤੋਂ ਖੋਹਣਾ ਸ਼ੁਰੂ ਕਰਤਾ। ਇਸ ਕਰਕੇ ਅਸੀਂ ਅੱਜ ਆਪ ਦੀ ਸਰਕਾਰ ਦੇ, ਪੰਜਾਬ ਵਿੱਚ ਜਿਹੜੀ ਆਪ ਦੀ ਸਰਕਾਰ ਹੈਗੀ, ਉਹਦੇ ਅਗੇਂਸਟ, ਜੋ ਇਹ ਵਾਅਦਾ ਖਿਲਾਫੀ ਦੇ ਹੈਗੇ ਨੇ, ਉਹਦੇ ਅਗੇਂਸਟ ਅੱਜ ਇਹਨਾਂ ਦਾ ਅਰਥੀ ਫੂਕਣ ਦਾ ਮੁਜ਼ਾਹਰਾ ਕਰ
ਅੱਜ ਅਸੀਂ ਇੱਥੇ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਆਏ ਹਾਂ। ਸਾਡੀਆਂ ਕੁਝ ਡਿਮਾਂਡ ਸੀਗੀਆਂ ਜਿਹੜੇ ਕਿ ਤਿੰਨ ਸਾਲ ਤੋਂ ਪੰਜਾਬ ਸਰਕਾਰ ਨੇ ਇਗਨੋਰ ਕੀਤੀਆਂ ਨੇ। ਸਾਡੀਆਂ ਲਗਭਗ ਹਰਜੋਤ ਬੈਂਸ ਜੀ ਨਾਲ, ਮੁੱਖ ਮੰਤਰੀ ਨਾਲ ਲਗਭਗ ਸੌ ਮੀਟਿੰਗਾਂ ਹੋ ਚੁੱਕੀਆਂ ਨੇ। ਉਹ ਹਰ ਮੀਟਿੰਗ ਸਾਨੂੰ ਇਹੀ ਕਿਹਾ ਜਾਂਦਾ ਹੈ ਵੀ ਤੁਹਾਡਾ ਅਸੀਂ ਕੰਮ ਕਰ ਰਹੇ ਹਾਂ, ਕਰ ਰਹੇ ਹਾਂ, ਲੇਕਿਨ ਅੱਜ ਤੱਕ ਸਾਨੂੰ ਇੱਕ ਇੱਕ ਸਿੰਗਲ ਜਿਹੜਾ ਪੈਸੇ ਦਾ ਸਾਨੂੰ ਫਾਇਦਾ ਨਹੀਂ ਦਿੱਤਾ ਗਿਆ ਕਿਸੇ ਵੱਲੋਂ ਵੀ। ਸਾਡੀਆਂ ਮੀਟਿੰਗਾਂ ਬਿਲਕੁਲ ਬੇਨਤੀਜਾ ਰਹੀਆਂ ਨੇ। ਸਾਡਾ ਇੱਕ ਅ, ਸਾਥੀ ਐਸੇ ਅ, ਜੋਸ਼ ਦੇ ਕਾਰਨ ਹੀ, ਅਵੋਇਡ ਕਰਨ ਕਰਕੇ ਹੀ ਉਹ ਮਰਨ ਵਰਤੇ ਬੈਠਾ ਹੈ। ਉਹਨੂੰ ਵ- ਮਰਨ ਵਰਤੇ ਬਹਿਣ ਵਾਸਤੇ ਮਜਬੂਰ ਹੋਣਾ ਪਿਆ, ਕਿਉਂਕਿ ਪੰਜਾਬ ਸਰਕਾਰ ਸਾਡੇ ਤਿੰਨ ਸਾਲ ਸਾਡੀ ਕੋਈ ਵੀ ਸੁਣਵਾਈ ਨਹੀਂ ਕਰ ਰਹੀ। ਅਖੀਰ ਸਾਡੇ ਕੋਲ ਹੱਲ ਇਹੀ ਸੀਗਾ ਕਿ ਸਾਡਾ ਜਿਹੜਾ ਸਾਥੀ ਉਹ ਮਰਨ ਵਰਤੇ ਬਹਿ ਗਿਆ। ਪਹਿਲਾਂ ਉਹ ਇੱਕ ਵੀ ਇੱਕ ਸੌ ਵੀਹ ਦਿਨ ਧਰਨਾ ਸਾਡਾ ਭੁੱਖ ਹੜਤਾਲ ਤੇ ਬੈਠਾ, ਉਹ ਧਰਨਾ ਸਾਡਾ ਅਜੇ ਵੀ ਚੱਲਦਾ, ਮੋਰਚਾ ਲੱਗਿਆ ਹੋਇਆ ਉੱਥੇ। ਹੁਣ ਉਹ ਮਰਨ ਵਰਤੇ ਬੈਠ ਗਿਆ, ਲੇਕਿਨ ਅਜੇ ਤੱਕ ਵੀ ਸਰਕਾਰ ਨੇ ਕੋਈ ਵੀ ਮੀਟਿੰਗ ਜਾਂ ਕੋਈ ਵੀ ਆਸ਼ਵਾਸਨ ਨਹੀਂ ਦਿੱਤਾ ਕਿਸੇ ਤਰ੍ਹਾਂ ਨਾਲ। ਤੇ ਜੇ- ਜੇ ਆਉਣ ਵਾਲੇ ਸਮੇਂ 'ਚ ਵੀ ਸਰਕਾਰ ਸਾਡੇ ਨਾਲ ਕੋਈ ਵੀ ਗੱਲ ਜਾਂ ਰਾਬਤਾ ਕਾਇਮ ਨਹੀਂ ਕਰਦੇ ਨੇ, ਜੇ ਸਾਡੀਆਂ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ, ਤਾਂ ਅਸੀਂ ਜਿਹੜਾ ਸੰਘਰਸ਼ ਹੈ ਅਸੀਂ ਆਪਦਾ ਹੋਰ ਤਿੱਖਾ ਕਰਾਂਗੇ। ਅਸੀਂ ਜ਼ਿਲ੍ਹੇ ਵਾਈਜ਼ ਸਾਰੇ ਜਾਵਾਂਗੇ ਤੇ ਸਾਰੇ ਲੋਕ ਅਸੀਂ ਮਰਨ ਵਰਤੇ ਜਾ ਕੇ ਅਸੀਂ ਉੱਥੇ ਬੈਠਾਂਗੇ ਜਾ ਕੇ।
ਤੁਹਾਡਾ ਸ਼ੁਭ
ਵੱਲੋਂ ਇਹ ਧਰਨਾ ਦਿੱਤਾ ਜਾ ਰਿਹਾ ਜੀ ਅੱਜ?
ਇਹ ਕੰਪਿਊਟਰ ਅਧਿਆਪਕ ਯੂਨੀਅਨ ਹੈ ਜੀ, ਨਾਲ ਹੀ ਸਾਡੀ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਹੈ। ਦੋਨਾਂ ਵੱਲੋਂ ਸਾਂਝਾ ਅੱਜ ਦਾ ਜਿਹੜਾ ਐਕਸ਼ਨ ਹੈ ਜੋ ਲਿਖਿਆ ਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਸੰਘਰਸ਼ ਨੂੰ ਲੈ ਕੇ?
ਅੱਜ ਦਾ ਸੰਘਰਸ਼ ਸਾਨੂੰ ਤਾਂ ਲਿਖਣਾ ਪਿਆ ਜੀ, ਦੋ ਹਜ਼ਾਰ ਗਿਆਰਾਂ ਵਿੱਚ ਅ, ਮਾਨਯੋਗ ਪੰਜਾਬ ਦੇ ਰਾਜਪਾਲ ਵੱਲੋਂ ਸਾਨੂੰ ਰੈਗੂਲਰ ਆਰਡਰ ਦਿੱਤੇ ਗਏ ਸੀ, ਜਿਹਦੇ ਵਿੱਚ ਲਿਖਿਆ ਗਿਆ ਸਾਡੇ ਸਾਰੇ ਸੀਐਸਆਰ ਲਾਗੂ ਹੋਣਗੇ, ਪਰ ਇਹ ਸਰਕਾਰ ਨੇ ਆ ਕੇ ਹੌਲੀ ਹੌਲੀ ਸਾਡਾ ਸਾਰਾ ਕੁਝ ਕੀ ਕਰ ਦਿੱਤਾ, ਬੰਦ ਕਰ ਦਿੱਤਾ ਹੈਗਾ ਜੀ। ਪਹਿਲੇ ਸਾਡਾ ਡੀਏ ਫਰੀਜ਼ ਕੀਤਾ ਹੈਗਾ ਜੀ, ਹੁਣ ਹੌਲੀ ਹੌਲੀ ਕੀ ਹੈ, ਸਾਡੇ ਤੇ ਨਵੇਂ ਸਰਵਿਸ ਰੂਲ ਲਾਗੂ ਕਰ ਦਿੱਤੇ। ਇੱਕ EMPLOYEE ਜਿਹੜਾ ਇੱਕ ਵਾਰੀ ਰੈਗੂਲਰ ਹੋ ਚੁੱਕਿਆ ਹੋਵੇ, ਉਹਨੂੰ ਦੁਬਾਰਾ ਇਜਾਜ਼ਤ ਪਹਿਲੀ ਵਾਰੀ ਰੈਗ- ਉਹਦੇ ਉਹਦੇ ਉੱਤੇ ਰੈਗੂਲਰ ਕਰਨ ਵਾਲੇ ਥੋਪੇ ਜਾ ਰਹੇ ਨੇ। ਸਾਡੇ ਤੇ ਨਵੇਂ ਸਰਵਿਸ ਰੂਲ ਲਾਗੂ ਕੀਤੇ ਜਾ ਰਹੇ ਨੇ ਜੀ, ਜਿਹਦੇ ਵਿੱਚ ਕਿ ਸਾਡੇ ਤੇ ਸਾਰਾ ਕੁਝ ਫਰੀਜ਼ ਹੋ ਜਾਏਗਾ ਤੇ ਸਾਡਾ ਆਉਣ ਵਾਲਾ ਜਿਹੜਾ ਨਵੀਂ ਨਵੀਂ ਜਨਰੇਸ਼ਨ ਵਾਸਤੇ ਸਾਰੀਆਂ ਨੌਕਰੀਆਂ ਖਤਮ ਹੋ ਜਾਣਗੀਆਂ।
ਤੁਹਾਡਾ ਸ਼ੁਭ ਨਾਮ?
ਵਿਵੇਕ ਕਟਾਰੀਆ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।